ਗੌਰਵ, ਮੰਨਣਾ ਪਊਗਾ ਤੈਨੂੰ ਓਦਾਂ। ਕੁੱਤਿਆਂ ਨੂੰ ਬੜਾ ਸਿਖਾਇਆ ਤੂੰ ਹੈ ਤੇ ਸੈਲਡ ਵੀ ਖਾਣ ਡਏ ਆ।
ਆਹ ਵੇਖਿਓ ਜੋਜ ਲੈ।
ਸੰਤਰਾ ਵੀ ਖਾਂਦਾ ਈ।
ਸੰਤਰਾ ਵੀ ਖਾ ਗਿਆ।
ਸਾਰਾ ਕੁਛ, ਸਬਜ਼ੀ ਕੱਚੀ ਪੱਕੀ ਸਭ ਕੁਛ ਖਾਂਦਾ।
ਹਾਂ।
ਫਰੂਟ ਜਿਹੜਾ ਮਰਜ਼ੀ ਪਾ ਲਓ, ਮੂੰਗਰੇ ਵੀ ਖਾ ਲੈਂਦਾ।
ਮੂੰਗਰੇ ਵੀ ਖਾ ਲੈਂਦਾ। ਬੜਾ ਵਧੀਆ ਗਜਾਇਆ ਤੁਸੀਂ ਤੇ ਫਿਰ।
ਗੋਭੀ ਬੜੀ ਖਾਂਦਾ, ਸ਼ਲਗਮ ਬੜੇ ਖਾਂਦਾ।
ਹੂੰ ਹੂੰ। ਕਮਾਲ ਦੀ ਗੱਲ ਆ।
ਇਹਦੇ ਨੂੰ ਬੜੇ ਰਵਾਨਾ ਵੱਟਦੇ।
ਆ ਜਾਓ, ਆ ਜਾਓ ਸੰਗਤੋ, ਪਹਾੜੀ ਇਲਾਕਾ।
ਆਹ, ਆ ਲੈ ਆ ਉਧਰ ਵੇਖੋ।
ਆਹੋ, ਪਹਾੜੀ ਆ ਕੇ ਇੱਕ ਤਰ੍ਹਾਂ ਦੀ ਹੈ।
ਲੈ ਭੈਣੇ, ਮਾਤਾ ਵੇਖ ਲਾ।
ਮੰਮੀ ਪਹਿਲਾਂ ਪਹੁੰਚੇ।
ਮੰਮੀ ਨੂੰ ਫਿਰ ਹੁਣ ਸਵਾਦ ਪਿਆ ਇਹ ਮੂੰਗਰਿਆਂ ਦੀ ਚਟਣੀ ਖਾਣ ਦਾ।
ਉਹ ਗੱਲ ਤੇ ਅਸੀਂ ਸਾਡੇ ਤੋਂ ਅੱਗੇ ਸੀ, ਮੈਂ ਆਉਣ ਲੱਗੇ ਸੀ ਘਰ ਨੂੰ, ਟਾਹਲੀ ਥੱਲੇ ਬੈਠੇ, ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਵਲੌਗ ਬਣਾਇਆ ਇੱਧਰ ਮਾਤਾ ਰਹੀ।
ਹੂੰ।
ਬੜੇ ਮੂੰਗਰੇ ਸੀ, ਅਸੀਂ ਦੋ ਤਿੰਨ ਜਾਣੇ ਤੋੜ ਕੇ ਲੈ ਗਏ ਥੋੜੇ ਜਿਹੇ ਵਿੱਚੋਂ।
ਅੱਛਾ ਅੱਛਾ।
ਬੂਟੇ ਭਰੇ ਸੀ।
ਆਹੋ।
ਬੜੀ ਲੱਗਦੀ ਸਵਾਦ ਸਬਜ਼ੀ ਆਲੂ ਪਾ ਕੇ ਬਣਾਈਏ ਤੇ।
ਹੂੰ।
ਹੋਰ ਹੋਰ।
ਮੈਂ ਨਾ ਇੱਥੇ ਲੈ ਕੇ ਗਈ ਧਨੀਆ, ਜਦੋਂ ਹੁਣ ਪਰੌਂਠੇ ਬਣਾ ਕੇ ਖਵਾਏ ਨਾ ਉਹਨਾਂ ਨੂੰ, ਰਾਜਵੀਰ ਤੇ ਹਰਪ੍ਰੀਤ ਨੇ ਖਾਦੇ, ਤੇ ਜਦੋਂ ਮੈਂ ਲੈਣ ਆਈ ਨਾ ਧਨੀਆ, ਤੇ ਮੈਂ ਆਹ ਮੂਲੀ ਵੇਖ ਕੇ ਹੈਰਾਨੀ ਹੋ ਗਈ।
ਹਾਂ ਹਾਂ। ਆ ਵੇਖ ਲਾ
ਹਾਏ।
ਜਿੱਦਾਂ ਨਾ ਜਿੱਦਾਂ ਉਹ ਨਹੀਂ ਦੀਦੀ, ਗੋ ਹੁੰਦੀ ਨਾ ਇੱਕ ਗੋ
ਰੱਬ ਭੈਣੇ ਹੈਂ ਗੋ ਆਹੋ।
ਹਾਂ,
ਗੋ।
ਹੋ ਲੈ ਨਹੀਂ ਇਹ ਛੱਡ, ਆਹ ਵੇ ਆਹ ਵੇਖ ਮੂਲੀ ਸੀਮਾ ਭਾਬੀ, ਪਰੇ ਕਰ ਮਾੜੇ ਜਿਹੇ ਪੱਤੇ।
ਗੋ ਵੀ ਛੱਡ, ਮੋਟੀ ਵੇਖੋ ਕਿੰਨੀ। ਓਹੋ ਹੋ।
ਭਾਬੀ ਜੀ ਆ ਵੇਖੋ, ਓ ਬੱਲੇ ਬੱਲੇ ਬੱਲੇ, ਇਹ ਤੇ ਮੈਂ ਨਹੀਂ ਪੁੱਟੋ ਪੁੱਟੋ, ਮੈਂ ਤੇ ਨਹੀਂ, ਇਹਦੇ ਨੂੰ ਕਿਹੜੇ ਮੁੰਗਰੇ ਲੱਗਣੇ ਆ?
ਇਹ ਜਰਾ
ਇਹ ਲੱਗਣੇ ਆ
ਕਿਉਂ ਲੱਗਣੇ ਹਲੇ?
ਤੇ ਕਿ ਕੀ ਤੇ ਮੂੰਗਰੇ ਲੱਗੇ ਉੱਤੇ?
ਵਿਖਾਈਏ
ਮੂੰਗ ਮੂੰਗਰੇ ਹੀ ਲੱਗਣੇ ਇਹਨਾਂ ਨੂੰ।
ਇਹਨੂੰ ਥੋੜੀ ਲੱਗਣੇ ਹੁਣ।
ਇਹਨੂੰ ਨੀ
ਨਹੀਂ ਨਹੀਂ
ਖਿੱਚ ਖਿੱਚ ਕਰ, ਖਿੱਚ ਭਲਾ, ਜੇ ਤੋੜੀ ਨਾ ਭਲਾ ਕਿੱਡੀ ਕੁ ਲੱਗਣੀ।
ਲੱਗਣੇ, ਇਹਨੂੰ ਪੁੱਟ ਦੋ।
ਤੇ ਨਹੀਂ, ਇਹਦੇ ਤੇ ਤੋਂ ਲਾ ਦਿੱਤੀਆਂ ਵਾ ਸਲਾਂਘਾਂ ਟਾਹਣੀਆਂ, ਤੇ ਫਿਰ ਉਹ ਮੂੰਗਰੇ ਕਿੱਥੋਂ ਲੱਗਣੇ ਆ?
ਇੱਕੋ ਵਾਰ ਹੁੰਦੇ ਮਾਸੀ, ਜਦੋਂ ਮੂੰਗਾ ਟੁੱਟ ਜਾਂਦਾ।
ਨਹੀਂ ਹੁੰਦੇ। ਹਾਂ, ਮੁੜ ਕੇ ਨਹੀਂ ਹੁੰਦੇ ਵੀਰਾਂ ਦਾ।
ਹਾਂ, ਮੁੜ ਕੇ ਨਹੀਂ ਹੁੰਦੇ।
ਹਾਂ ਹਾਂ ਆ
ਥੱਲੇ ਤੋਂ ਅੱਧੀ ਪੱਕ ਗਈ
ਤੋੜ ਹੀ
ਓ ਅੱਧੀ
ਥੱਲੇ।
ਦਿੱਤੀ।
ਰਹਿ ਗਈ, ਬੱਲੇ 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 ਬੱਲੇ।
ਪੋਲ ਹੋਇਆ ਵਿੱਚ ਇਹਦੇ।
ਘੱਟੋ ਘੱਟ ਨਹੀਂ ਵੀ ਚਾਰ ਕਿਲੋ, ਤਿੰਨ ਤਿੰਨ ਚਾਰ ਕਿਲੋ ਦੀ ਹੋਣੀ ਆ।
ਪਾਣੀ ਕਿਹਦਾ? ਪਾਣੀ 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 ਕਰ
ਹੂੰ।
ਤੇ ਅਜੇ ਅੱਧੀ ਥੱਲੇ ਰਹਿ ਗਈ ਆ।
ਲਓ।
ਅੱਧਾ ਹਿੱਸਾ ਇਹਦਾ ਹੇਠਾਂ ਹੋਣਾ ਪੱਕਾ।
ਅੱਧੀ ਉਹ ਥੱਲੇ ਰਹਿ ਗਈ ਆ। ਹੂੰ ਹੂੰ ਨਾ ਲੱਤ ਜਿੱਡੀ ਤੇ ਹੋਣੀ ਐ।
ਆਹ ਹੁਣ ਸਾਈਡ ਤੇ ਸੁੱਟੀ ਇਹਨੂੰ।
ਆਓ ਵੀ ਮਾਤਾ ਲਓ ਉਧਰ।
ਨਾ ਲਈ ਕੁੰਡੀ ਕਿੱਥੇ ਲਾ।
ਮੰਮੀ ਖੁੰਡੀ ਫੜੋ ਹੱਥ 'ਚ। ਹਾਂ, ਚਲ ਆ ਜਾ।
ਉਧਰੋਂ ਦੀ ਚੱਲੀਏ। ਤੁਸੀਂ ਇੱਕ ਵਾਰੀ ਮੇਥੀ ਤੋਂ ਵੱਢ ਦਿੰਦੇ ਨਾ, ਤੇ ਬੜੀ ਵਧੀਆ ਦੁਬਾਰਾ ਪੁੰਗਰ ਆਉਣੀ ਆ।
ਵੱਡੀ ਹੋਰ ਵੱਢ ਦਿੰਦੇ ਹੁਣ।
ਹਾਂ ਤਾਂ
ਤੇ ਮੇਰੀ ਗੱਲ ਸੁਣੋ, ਇੱਧਰ ਨੂੰ ਬਾਅਦ ਚ ਜਾਂਦੇ ਆ, ਮੈਨੂੰ ਆਪਣਾ ਲਸਣ ਤੇ ਵੇਖ ਲੈਣ ਦਿਓ।
ਹਾਂ, ਤੇ ਤੇਰਾ ਲਸਣ ਤੇ ਛਪਾ ਕੇ ਰੱਖਿਆ ਦੁਨੀਆ ਤੋਂ ਵੀ ਕੋਈ ਆਣ ਕੇ ਭੂਕਾ ਪੁੱਟ ਕੇ ਨਾ ਲੈ ਜਾਵੇ।
ਹਾਂ।
ਵੇਲਾ ਅਸੀਂ ਆਪਣਾ ਸਾਹਮਣੇ ਲਾਇਆ ਹੋਇਆ ਥਾਂ।
ਸਾਹਮਣੇ ਲਾਇਆ। ਭਾਬੀ ਪਤਾ ਕੀ ਕਹਿੰਦੇ?
ਹੂੰ ਹੂੰ ਹੂੰ
ਤੂੰ ਨਹੀਂ ਮੇਰੇ ਲਾਗੇ। ਤੇ ਭਾਬੀ ਕਹਿੰਦੇ ਤਾਂ ਤੇਰਾ ਤੇ ਮੇਰਾ ਲਸਣ ਮਾੜਾ ਹੋਇਆ ਵਾ, ਤੇ ਅਸੀਂ ਨਾ ਪੁੱਟਣਾ ਹੀ ਉਦੋਂ ਜਦੋਂ ਦਵਿੰਦਰ ਨਾ ਕਿਤੇ ਵਾਂਢੇ ਗਈ ਹੋਈ ਨਾ, ਤੇ ਆਪਾਂ ਢੇਰੀਆਂ ਬਣਾ ਲੈਣੀਆਂ ਵਾ ਤੇ ਤੇ
ਹੂੰ। ਹਾਏ ਹਾਏ।
ਸਾਡਾ ਲਸਣ ਮਾੜਾ, ਮੈਂ ਇੱਕੋ ਦਿਨ ਪੁੱਟਾਂਗੇ, ਵਿੱਚ ਰਲਾ ਮਿਲਾ ਦੇਣਾ, ਕਹਿਣਾ ਸਾਂਝਾ ਮੀਂਝਾ।
ਆ ਵੇ ਆ ਆ ਮੈਂ ਲਾਇਆ ਆਪੇ ਹੀ, ਇਹ ਨਹੀਂ ਕਿਸੇ ਕੋਲ ਲਾਇਆ ਭਾਬੀ, ਆ ਵੀ ਖੁਦ ਲਾਇਆ ਵਾ ਮੈਂ ਤੇ ਸੁੱਖ ਨੇ।
ਸਾਂਝਾ ਮਿੰਜ।
ਉਹ ਮੈਂ ਕੱਲੀ ਨੇ ਕਿਆਰਾ ਲਾਇਆ, ਸੁੱਖ ਅੱਧ ਛੱਡ ਕੇ ਚਲ ਗਈ, ਫਿਰ ਆਹ ਲਵਾਇਆ ਵਾ ਕਿਸੇ ਕੋ।
ਇੱਕ ਸਿਮਰ ਦਾ ਵਾ।
ਸਿਮਰ ਦਾ ਪਿਆ ਵੇ ਇੱਧਰ ਆ। ਆਹ ਨਹੀਂ ਭਾਬੀ, ਮਾੜਾ ਕਿੱਥੇ, ਚੰਗਾ ਭਲਾ ਲਸਣ ਕੀ ਹੋਇਆ ਇਹਨੂੰ?
ਜਿਹੜੇ ਆ ਪੈ ਗਏ ਆ ਭੱਬੂ, ਇਹਨਾਂ ਤੇ ਸਪਰੇਅ ਕਰਨੀ ਪੈਣੀ ਆ।
ਕਿੱਥੇ ਆ?
ਕਿਹਨੂੰ ਪਏ ਆ?
ਉਹ ਪਰਲੇ ਮੂੰਗਰਿਆਂ ਤੇ।
ਕਿੱਥੇ ਆ ਭੱਬੂ?
ਆ ਨਹੀਂ ਪਏ।
ਕਿੱਥੇ ਆ?
ਜਿਹੜੇ ਮਾਸੀ ਜੀ ਤੋੜਨ ਡੇ, ਇਹਨਾਂ ਨੂੰ ਨਹੀਂ ਪਏ। ਉਹ ਕੰਧ ਵਾਲੇ ਪਾਸੇ ਜਿਹੜੇ ਨਾ
ਭੈਣ, ਮੈਂ ਨਹੀਂ ਜਾਣਾ ਫਿਰ ਉਧਰ।
ਬੜੇ ਸੁੰਡੇ ਜਿਹੇ ਉੱਥੇ ਪੈ ਗਏ ਆ।
ਆਓ ਭਾਬੀ ਗਏ, ਵੇਖ ਲਓ ਲਸਣ।
ਆਹ ਵੇ ਹਾਂ ਭੂਆ ਤੁਹਾਡੇ ਕਹਿਣ ਡੇ ਸੀ ਮੇਥਿਆਂ ਬਾਰੇ ਦੀਦੀ।
ਆਹੋ, ਇਹਦੀ ਮੇਥਿਆਂ ਦੀ ਬਣਦੀ ਆ ਕਿ ਆ ਵੀਰ ਜੀ ਆ।
ਇਹੋ ਤੋੜ ਕੇ ਦੇ ਦਿੰਦੇ ਉਹਨਾਂ ਨੂੰ।
ਰਨ ਪੱਲੀ ਚੀਜ਼ ਬੜਾ।
ਗੋਡੀ।
ਲਸਣ ਤਾਂ ਬੜਾ ਵਧੀਆ ਹੋਇਆ, ਵੇਖ ਕਿੰਨਾ ਮੋਟਾ।
ਮਗਰੋਂ ਹੋਇਆ ਧਨੀਆ ਹੋਇਆ ਵੀ ਬੜਾ ਵਧੀਆ।
ਸਹੀ ਗੱਲ ਆ।
ਹੈਂ?
ਇਹਦੀ ਗੁਡਾਈ ਕਰਾਈ ਆ,
ਤੁਸੀਂ ਗੋਡੀ ਗਾਡੀ ਦਵਾ ਦਿੱਤੀ ਹੈ ਨਾ, ਇੰਨੇ ਚ ਕਿੰਨਾ ਵਧੀਆ ਹੋ ਗਿਆ।
ਕੱਖ ਹੈ ਨੀ ਵਿੱਚ ਮਾਸਾ।
ਗੁਡਾਈ ਕਰਾਈ ਇਹਦੀ।
ਆਹੋ।
ਅੱਛਾ ਅੱਛਾ।
ਸਿਮਾ ਦਾ ਕਿਹੜਾ ਵਾ?
ਗੁਡਾਈ ਕਰਾਉਣ ਦਾ ਕਰਕੇ ਇੰਨਾ ਵਧੀਆ ਹੋ ਗਿਆ ਕਿ ਆਲੂ ਕਿੰਨੇ ਕੁ ਨਿਕਲੇ?
ਹੂੰ। ਸਾਰੀਆਂ ਕੁੜੀਆਂ ਦੇ ਆਪੋ ਆਪਣੇ ਕਿਆਰੇ ਲਸਣ ਦੇ।
ਆਲੂ ਇੱਕ ਟੋਕਰਾ।
ਆਲੂ ਨਿਕਲ ਆਏ ਪੰਦਰਾਂ ਕੁ ਕਿੱਲੋ।
ਸਿਮਰ, ਸਿਮਰ, ਆਪਣੇ ਲੈ ਜਾਈ ਕਿਤੇ ਹੋਰ ਨਾ ਤੇਰੇ ਨਾਲ ਕਾਲਾ ਮਾਲਾ ਕਰ ਲੈਣ।
ਉਹ ਚਲੋ ਕੋਈ ਨਹੀਂ, ਆਪਣਾ ਪਰਿਵਾਰ ਖਾਣਾ ਸਾਰਿਆਂ ਰਲ ਕੇ।
ਉਹ ਨਾ ਭੈਣ, ਮੈਂ ਧੀਆਂ ਨਾ ਮਾੜਾ ਮਾੜਾ ਕਰਨਾ ਤੁਸੀਂ।
ਹੂੰ ਆਹੋ।
ਮੋਟਾ ਬੜਾ ਹੀ ਉਹ।
ਤੇ ਜਿਹੜੇ ਤੁਸੀਂ ਬਾਲਟੇ 'ਚ ਪਾਏ ਆਲੂ, ਉਹ ਕਿਉਂ ਨਹੀਂ ਵਿੱਚ ਰੱਖੇ ਭਾਬੀ ਜੀ? ਜਾਂ ਤੇ ਹਰਿਆਂ ਨੂੰ ਕੀ ਆ?
ਆਂਦੇ ਹਰੇ ਹਰੇ ਆ। ਪਤਾ ਨੀ ਵੀਰ ਤੇਰਾ ਕਹਿੰਦਾ ਹਰੇ ਨੀ ਬਣਾਈ ਦੇ।
ਵੇ ਪਿੰਦਰ, ਲੈ ਜਾ ਬੂਟੇ ਪੁੱਟ ਕੇ, ਮੈਂ ਆਉਣੀ ਉੱਥੇ।
ਹੂੰ।
ਆ ਵੇ, ਆ ਵੇ ਪਿੰਦਰ, ਆਪ ਤੋੜਾ।
ਇੰਨੇ ਨਾ ਕਰਿਓ
ਉਹ ਨਹੀਂ ਤੋੜਨੇ, ਜਿਹੜੇ ਲਸਣ ਖਰਾਬ ਕਰਦੇ ਉਹ ਕਰੋ ਇਹਨਾਂ।
ਆ ਵੇ।
ਕਿੰਨਾ ਵਧੀਆ ਹੁਣ ਸਾਰਾ ਕੁਛ ਹਰਿਆ ਹਰਿਆ ਤੇ ਸਰੋਂ ਖਿੜੀ ਹੈ ਨਾ।
ਹਾਂ।
ਮੁੜ ਕੇ ਇੱਕਦਮ ਜਦੋਂ ਕਣਕਾਂ ਪੱਕ ਗਈਆਂ ਤੇ ਹੂੰ।
ਹਾਂ, ਕਣਕ ਵੀ ਵਧੀਆ ਹੋਈ ਹੈ ਨਾ। ਚਲ ਆ ਜਾਓ, ਚਲੋ ਫਿਰ ਉਧਰ ਚੱਲਦੇ ਚਕੋਦਰਿਆਂ ਵੱਲ। I am ਚਕੋਦਰਾ।
ਚਕੋਦਰਿਆਂ ਵੱਲ ਤੇ ਦਾ ਗੌਰਵ ਨੇ ਮੇਰੇ ਕੋਲ ਸਪੈਸ਼ਲ ਅਚਾਰ ਮੰਗਵਾਇਆ, ਖਾਧਾ
ਹੂੰ।
ਤੇ ਕਹਿੰਦਾ ਸਵਾਦ ਆ।
ਚਕੋਦਰ ਦਾ।
ਹਾਂ, ਮੈਂ ਹੁਣ ਤੋੜ ਲੈਨੇ ਨਾਲੇ ਫਿਰ ਦੀਦੀ ਕਹਿੰਦੇ ਸੀ ਪਾਉਣਾ ਵਾ।
ਕੁਛ ਨਹੀਂ ਆਂਦਾ ਰੈਂਬੋ ਪੁੱਤ। ਮੈਂ ਆਂਦੀ ਰੈਂਬੋ ਆਈ ਆ।
ਕੋਈ ਚਕੋਦਰਾ ਕਹਿੰਦਾ, ਕੋਈ ਚਕੋਤਰਾ ਕਹਿੰਦਾ,
ਪਿੱਛੇ ਪਵਾਉਣ ਡੇ ਆ।
ਆਹੋ।
ਹਨਾ।
ਗਲਗਲਾਂ ਵਰਗੇ ਲੱਗਦੇ ਮੋਟੇ ਮੋਟੇ।
ਤੇ ਅਚਾਰ ਹੈ ਹੀ ਗਲਗਲ।
ਕਲਰ ਵੀ ਓਦਾਂ ਦਾ, ਜਦੋਂ ਵਿੱਚ ਚੀਰੀ ਦੇ ਤਾਂ ਵੀ ਗਲਗਲਾਂ ਵਰਗੇ ਲੱਗਦੇ ਆ।
ਤੇ ਜਦੋਂ ਆਪਾਂ ਹੁਣ ਖੱਟੇ ਹੁੰਦੇ ਨਾ, ਪੱਕੇ ਨਹੀਂ ਹੁੰਦੇ, ਤੇ ਉਹ ਅਚਾਰ ਜਿਹੜਾ ਬਣਦਾ ਵੀ ਗਲਗਲਾਂ ਵਰਗਾ ਹੀ ਆ।
ਹੂੰ। ਅੱਛਾ।
ਹੂੰ, ਖਾ ਕੇ ਵੇਖਿਓ ਨਾ ਵੀ ਗੌਰਵ ਨੇ ਖਾਧਾ ਹੀ ਲਿਆਂਦਾ ਜਦੋਂ ਹੁਣ।
ਆਹੋ, ਨਹੀਂ ਠੀਕ ਆ, ਥੋੜਾ ਹੀ ਮਾਰਦਾ ਕਸਹਿਲ ਜਿਆਦੀ ਨਹੀਂ।
ਆਹ।
ਹੂੰ, ਚਲੋ।
ਚਲੋ।